ਪਿੰਡ ਚੱਕ ਮਿਸ਼ਰੀ ਖਾਂ ਦੇ ਸਰਪੰਚ ਅੰਗਰੇਜ ਸਿੰਘ ਤੇ ਸਮੁੱਚੇ ਪੰਚਾਇਤ ਮੈਂਬਰਾਂ ਦੀ ਅਗਵਾਈ ਹੇਠ ਗੁਰਦੁਆਰਾ ਭਾਈ ਹਰਦਾਸ ਜੀ ਬੁਰਜ ਸਾਹਿਬ ਲੋਪੋਕੇ ਵਿਖੇ ਸਰਬੱਤ ਦੇ ਭਲੇ ਲਈ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਭਾਈ ਸ਼ਮਸ਼ੇਰ ਸਿੰਘ ਨੇ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਪ੍ਰਬੰਧਕਾਂ ਵੱਲੋਂ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ, ਸਰਪੰਚ ਅੰਗਰੇਜ਼ ਸਿੰਘ, ਮੈਂਬਰ ਜਗਦੀਸ਼ ਸਿੰਘ ਫੌਜੀ, ਮੈਂਬਰ ਬਲਦੇਵ ਸਿੰਘ ਮਿੰਨੀ ਚਮਕੀਲਾ, ਜੋਗਾ ਸਿੰਘ ਮੈਂਬਰ, ਮੈਂਬਰ ਟਹਿਲ ਸਿੰਘ, ਮਿਹਰ ਸਿੰਘ ਮੈਂਬਰ, ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ, ਡਾਕਟਰ ਗੁਰਭੇਜ ਸਿੰਘ ਲੋਪੋਕੇ ਸਮੇਤ ਹੋਰਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮਲਕੀਤ ਸਿੰਘ, ਬਲਜਿੰਦਰ ਸਿੰਘ, ਮਹੰਤ ਰੇਸ਼ਮ ਸਿੰਘ, ਸਾਹਿਬ ਸਿੰਘ ਬਾਊ ਇਟਲੀ, ਜਗੀਰ ਪ੍ਰਧਾਨ, ਹਰਪਾਲ ਸਿੰਘ, ਦਵਿੰਦਰ ਸਿੰਘ ਲਾਲੀ, ਮਹਿੰਦਰ ਸਿੰਘ ਲਾਹੌਰੀਆ, ਜੁਗਰਾਜ ਸਿੰਘ, ਗੁਰਨਾਮ ਸਿੰਘ ਕਵੀਸ਼ਰੀ, ਡਾਕਟਰ ਕਾਰਜ ਸਿੰਘ, ਅਮਰਜੀਤ ਸਿੰਘ, ਗੁਰਜੀਤ ਸਿੰਘ, ਦਿਲਬਾਗ ਸਿੰਘ ਕਿਸਾਨ ਆਗੂ, ਜਸਕਰਨ ਗਿੱਲ, ਹੀਰਾ ਸਿੰਘ ਪ੍ਰਧਾਨ, ਗੋਰੀ ਪ੍ਰਧਾਨ, ਵਿੰਦਰ ਪ੍ਰਧਾਨ, ਜੁਗਰਾਜ ਸਿੰਘ, ਬਾਬਾ ਬਲਕਾਰ ਸਿੰਘ, ਬੂਟਾ ਸਿੰਘ, ਦਿਲਬਾਗ ਸਿੰਘ, ਰਾਜਾ ਜੱਗਾ, ਮਹੰਤ ਸੁਰਜੀਤ ਸਿੰਘ, ਰਵੇਲ ਸਿੰਘ, ਗੁਰਮੇਜ ਸਿੰਘ, ਮਹਿੰਦਰ ਸਿੰਘ ਨਿਸ਼ਾਨ, ਗੁਰਵਿੰਦਰ ਸਿੰਘ, ਸਰਬਜੀਤ ਸਿੰਘ, ਗੁਰਨਾਮ ਸਿੰਘ, ਮੋਤੀ ਸ਼ਾਹ, ਰਣਧੀਰ ਸਿੰਘ ਦੋਧੀ, ਸਾਬਕਾ ਮੈਂਬਰ ਸੁੱਚਾ ਸਿੰਘ, ਸਾਬਕਾ ਸਰਪੰਚ ਨਰਿੰਦਰ ਸਿੰਘ ਸਮੇਤ ਹੋਰ ਵੀ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਵੀਰਾਂ ਨੂੰ ਪਤਾ ਹੀ ਹੈ ਕਿ ਲਗਭਗ ਜਿਹੜਾ ਥੋੜ੍ਹਾ ਸਮਾਂ ਪਹਿਲਾਂ ਆਪਣੀਆਂ ਪੰਚਾਇਤਾਂ ਦੀਆਂ ਚੋਣਾਂ ਹੋ ਕੇ ਹਟੀਆਂ ਸੀ। ਉਸ ਦੇ ਸਬੰਧ ਵਿੱਚ ਇਹ ਵੀਰ ਸਾਡੇ ਸਰਦਾਰ ਅੰਗਰੇਜ਼ ਸਿੰਘ ਜੀ ਹੋਣੀ ਜਿਹੜੇ ਸਰਪੰਚ ਬਣੇ ਸੀ, ਸਮੂਹ ਸਾਰੀ ਪੰਚਾਇਤ ਪਿੰਡ ਵਾਸੀਆਂ ਦਾ ਜਿਹੜਾ ਅੱਜ ਇੱਕ ਨਾ ਮਾਲਕ ਦਾ ਜਿਹੜਾ ਸ਼ੁਕਰਾਨਾ ਕੀਤਾ, ਉਹਦੇ ਸਬੰਧ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਧੁਰ ਕੀ ਬਾਣੀ ਸਾਡੇ ਅੱਜ ਭੋਗ ਪਾਇਆ ਗਿਆ। ਸੋ ਇਸ ਮਾਲਕ ਦਾ ਓਟ ਆਸਰਾ ਲੈਂਦਿਆਂ ਹੋਇਆ ਜਿਹੜਾ ਉਹਨਾਂ ਨੇ ਹੁਣ ਪਿੰਡਾਂ ਦੇ ਵਿੱਚ ਆਪਣੇ ਵਿਕਾਸ ਕਾਰਜ ਜਿਹੜੇ ਕਰਨੇ ਨੇ। ਸੋ ਮਾਲਕ ਕੋਲੋਂ ਆਸ਼ੀਰਵਾਦ ਲੈ ਕੇ ਜਿਹੜਾ ਕਿ ਅੱਜ ਉਹ ਆਪਣੇ ਪਿੰਡਾਂ ਦਾ ਜਿਹੜਾ ਕੰਮ ਹੈ ਉਹ ਜਿਹੜਾ ਕਿ ਸਟਾਰਟ ਕਰਨ ਲੱਗੇ।
ਪਹਿਲਾਂ ਮੇਰੇ ਵੱਲੋਂ ਸਾਰੀ ਸਮੁੱਚੀ ਸਾਧ ਸੰਗਤ ਨੂੰ, ਸਮੁੱਚੀ ਪੰਚਾਇਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਵਾਲੀ ਗੱਲ ਵੀ ਆ ਤੇ ਇੱਕ ਦੁੱਖ ਵਾਲੀ ਗੱਲ ਵੀ ਆ। ਖੁਸ਼ੀ ਵਾਲੀ ਗੱਲ ਤੇ ਇਹ ਆ ਕਿ ਚੇਅਰਮੈਨ ਸਾਹਿਬ ਇੱਕ ਬਹੁਤ ਹੀ ਸੋਹਣੀ ਸੋਚ ਦੇ ਮਾਲਕ ਨੇ। ਇਹਨਾਂ ਨੇ 4 ਮਹੀਨੇ ਆਈ ਸਾਡੇ ਗੁਜ਼ਰ ਗਏ ਆ ਵੀ ਪਿੰਡ ਦਾ ਵਿਕਾਸ ਕਰਨ ਲਈ ਇਹਨਾਂ ਬਹੁਤ ਜ਼ੋਰ ਕੀਤਾ, ਬਹੁਤ ਇਹਨਾਂ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਕੋਈ ਆਪਸ ਵਿੱਚ ਸਲੂਕ ਤਪਾਕ ਇਹਨਾਂ ਦਾ ਹੋਵੇ, ਆਪਸ ਵਿੱਚ ਇਕੱਠੇ ਰਲ ਕੇ ਬਹਿਣ ਤੇ ਪਿੰਡ ਦਾ ਵਿਕਾਸ ਹੋਵੇ। ਇਹ ਜੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੀ ਸੰਗਤ ਭਲੀ ਭਾਂਤ ਜਾਣਦੀ ਕਿ ਮੇਰੇ ਸਤਿਕਾਰਯੋਗ ਨੇ ਅੰਗਰੇਜ਼ ਸਿੰਘ ਜੀ, ਜਿੰਨੇ ਵੀ ਮੈਂਬਰ ਸਾਹਿਬਾਨ, ਮੇਰਾ ਸਾਰਾ ਪਿੰਡ ਚੱਕ ਮਿਸ਼ਰੀ ਖਾਨ ਸਤਿਕਾਰਯੋਗ ਆ। ਇਹ ਮੇਰੇ ਕੋਲ ਚਾਰ ਵਾਰੀ ਜਾ ਕੇ ਆਏ ਆ ਕਿ ਸਾਡੇ ਨਾਲ ਤੁਰੋ ਤੇ ਪਿੰਡ ਦਾ ਵਿਕਾਸ ਕਰੀਏ। ਇੱਕ ਦਿਨ ਫਿਰ ਐਂਡ ਅੰਤ ਹੋਇਆ ਵੀ ਚੇਅਰਮੈਨ ਸਾਹਿਬ ਇਹਨਾਂ ਦੇ ਮੇਰੇ ਗਰੀਬ ਖਾਨੇ ਚਰਨ ਪਏ। ਫਿਰ ਸਿਰੋਂ ਪਾਣੀ ਟੱਪ ਗਿਆ, ਮੇਰੀ ਵਾਹ ਕੋਈ ਨਹੀਂ ਗਈ। ਫਿਰ ਮੈਂ ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਵੀ ਆ। ਫਿਰ ਹੁਣ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ। ਉਹ ਪਹਿਲੀ ਸਾਧ ਸੰਗਤ ਨੇ ਕੋਈ ਅਰਦਾਸ ਕੀਤੀ ਇੱਥੇ, ਭਾਈ ਹਰਦਾਸ, ਵੀ ਆਪਾਂ ਉਹਨਾਂ ਦੇ ਨਾਲ ਰਲਣਾ ਨਹੀਂ ਅਤੇ ਮਤਲਬ ਡੱਕਾ ਪਾਉਣ ਵਾਲੀ ਸਮਝ ਲਓ ਗੱਲ ਜਾਂ ਕੁਛ। ਫਿਰ ਮੈਂ ਇਹਨਾਂ ਨੂੰ, ਸਰਪੰਚ ਅੰਗਰੇਜ਼ ਸਿੰਘ ਦਾ ਬੇਟਾ ਉਹ ਗਿਆ ਮੇਰੇ ਕੋਲ, ਬਲਜਿੰਦਰ ਸਿੰਘ, ਫੌਜੀ ਸਾਹਿਬ ਜਗਦੀਸ਼ ਸਿੰਘ, ਤੇ ਕਾਫੀ ਵਾਰੀ ਮੇਰੇ ਕੋਲ ਜਾ ਕੇ ਆਏ। ਤੇ ਮੈਂ ਇਹਨਾਂ ਨੂੰ ਫਿਰ ਆਹ ਲਾਸਟ ਬੇਨਤੀ ਜਦੋਂ ਚੇਅਰਮੈਨ ਸਾਹਿਬ ਗਏ ਮੈਂ ਕੀਤੀ, ਮੈਂ ਕਿਹਾ ਵੀ ਭਾਈ ਹਰਦਾਸ, ਉਹਨਾਂ ਨੇ ਅਰਦਾਸ ਕਰਾਈ ਆ, ਕੜਾਹ ਪ੍ਰਸ਼ਾਦੀ ਦੇਗ ਕਰਾਇਆ, ਤੁਸੀਂ ਕੀ ਕਰੋਗੇ? ਕਹਿੰਦੇ ਤੁਸੀਂ ਹੁਕਮ ਲਓ। ਮੈਂ ਹੁਕਮ ਨਹੀਂ, ਮੈਂ ਬੇਨਤੀ ਕਰਦਾ ਕਿ ਭਾਈ ਹਰਦਾਸ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰੋ, ਉਸ ਤੋਂ ਬਾਅਦ ਆ ਵਿਕਾਸ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਆ, ਭਾਵੇਂ ਮੈਨੂੰ ਕੁਛ ਵੀ ਹੋਵੇ ਮੈਂ ਤੁਹਾਡੇ ਨਾਲ ਆ। ਠੀਕ ਹੈ ਜੀ। ਅੱਜ ਬੜੀ ਖੁਸ਼ੀ ਆ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੇ ਕੋਲੋਂ ਆਗਿਆ ਲੈ ਕੇ, ਧੰਨ ਧੰਨ ਬਾਬਾ ਭਾਈ ਹਰਦਾਸ ਜੀ ਕੋਲੋਂ ਆਗਿਆ ਲੈ ਕੇ ਸਾਰੀ ਸਾਧ ਸੰਗਤ ਨੇ ਬੜੇ ਚਾਅ ਉਤਸ਼ਾਹ ਦੇ ਨਾਲ ਇੱਥੇ ਆਣ ਕੇ ਮਹਾਰਾਜ ਦੇ ਦਰਸ਼ਨ ਕੀਤੇ ਆ ਤੇ ਪਿਆਰ ਦਿੱਤਾ ਵਾ। ਮੈਂ ਵੇਖ ਵੇਖ ਹੈਰਾਨ ਆ, ਮੈਨੂੰ ਨਹੀਂ ਪਤਾ ਕਿ ਸੱਚੀ ਮੁੱਚੀ ਇੰਨੀ ਸੰਗਤ ਸਾਡੇ ਨਾਲ ਪਿਆਰ ਕਰਦੀ ਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਮੈਂ ਇੱਕ ਨਾਕਾਮ ਚੀਜ਼ ਆ, ਨਾਕਾਮ ਚੀਜ਼ ਆ, ਮੈਂ ਕੁਛ ਨਹੀਂ, ਮੇਰੇ 'ਚ ਕੋਈ ਔਗਣ ਨਹੀਂ ਆ, ਮੈਂ ਔਗਣਹਾਰਾ ਵਾਂ, ਮੇਰੇ 'ਚ ਕੋਈ ਗੁਣ ਨਹੀਂ ਆ। ਮੇਰੇ ਕੋਲ ਸੇਵਾ ਲਈ ਆ ਮੇਰੇ ਪਿੰਡ ਵਾਸੀਆਂ ਨੇ, ਮੇਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਨੇ ਸੇਵਾ ਲਈ ਆ, ਮੈਨੂੰ ਬੜੀ ਖੁਸ਼ੀ ਆ। ਹੁਣ ਮੈਂ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦਾ ਵੀ ਹੁਣ ਗ੍ਰਾਂਟਾਂ ਦੇ ਡੱਕੇ ਲਾ ਦਿਓ, ਅਸੀਂ ਬੜੇ ਪਿੰਡ ਕੰਮ ਕਰਨੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।